ਸਤਿ ਸ਼੍ਰੀ ਅਕਾਲ ਪੰਜਾਬੀਓ।
ਸਤਿ ਸ਼੍ਰੀ ਅਕਾਲ ਜੀ।
ਮੇਰੇ ਨਾਲ ਅੱਜ ਹਾਜ਼ਰ ਨੇ ਪਰਮਜੀਤ ਸਿੰਘ ਜੀ, ਫਾਇਰ ਬ੍ਰਿਗੇਡ ਚੰਡੀਗੜ੍ਹ ਦੇ ਮੁਲਾਜ਼ਮ ਤੇ ਸਾਡੀ ਨਰੋਈ ਸਿਹਤ ਦੀ ਟੀਮ ਦੇ ਮੈਂਬਰ। ਤਨੋਂ ਮਨੋਂ ਧਨੋਂ ਸਾਨੂੰ ਇਹਨਾਂ ਦਾ ਸਾਥ ਮਿਲਦਾ ਤੇ ਜਿਹੜੇ ਤੁਹਾਡੇ ਮਨ 'ਚ ਅਲੱਗ-ਅਲੱਗ ਟੌਪਿਕਸ ਦੇ ਉੱਪਰ ਪ੍ਰਸ਼ਨ ਆਉਂਦੇ ਨੇ, ਉਹ ਅਸੀਂ ਇਹਨਾਂ ਨਾਲ ਬੈਠ ਕੇ ਡਿਸਕਸ ਕਰ ਰਹੇ ਹਾਂ। ਤੇ ਦੱਸੋ ਜੀ, ਅੱਜ ਤੁਹਾਡਾ ਕੀ ਪ੍ਰਸ਼ਨ ਹੈ?
ਸਰ, ਅੱਜ ਦਾ ਪ੍ਰਸ਼ਨ ਹੈ ਜੀ, ਜਿਹੜੇ ਆਪਣਾ ਵਾਲ ਝੜਦੇ ਆ ਔਰ ਵਾਲ ਲੰਬੇ ਕਰਨ ਦੀ ਮਤਲਬ ਕਿ ਲੇਡੀਜ਼ ਨੂੰ ਬਹੁਤ ਉਹ ਹੈਗੀ ਖੁਆਇਸ਼ ਹੁੰਦੀ ਹੈ, ਉਹਦੇ ਬਾਰੇ ਦੱਸੋ ਜੀ।
ਦੇਖੋ ਪਰਮਜੀਤ ਜੀ, ਹਰ ਕਿਸੇ ਨੂੰ ਇਹ ਲੱਗਦਾ ਵੀ ਮੈਂ ਫਲਾਣੀ ਚੀਜ਼ ਵਰਤਾਂਗਾ ਤੇ ਮੇਰੇ ਵਾਲ ਲੰਬੇ ਹੋ ਜਾਣਗੇ।
ਠੀਕ ਹੈ ਜੀ।
ਐਸ ਭਾਵਨਾ ਦਾ ਨਾ ਜਿਹੜੀਆਂ ਕੰਪਨੀਆਂ ਹੁੰਦੀਆਂ, ਉਹ ਬੜਾ ਫਾਇਦਾ ਚੱਕਦੀਆਂ। ਕੇਸ਼ ਨਿਖਾਰਨੇ ਕੀਆ ਕਮਾਲ, ਲੰਬੇ ਘਣੇ ਕਾਲੇ ਵਾਲ, ਹਨਾ, ਇਦਾਂ ਦੇ ਜਿੰਗਲ ਜੁੰਗਲ ਜੇ ਆਪਾਂ ਸੁਣ ਸੁਣ ਕੇ ਹੀ ਵੱਡੇ ਹੋਏ ਆ। ਕਦੇ ਕਿਸੇ ਕੰਪਨੀ ਦਾ ਆ ਜਾਂਦਾ, ਕਦੇ ਕਿਸੇ ਦਾ ਆ ਜਾਂਦਾ। ਉਹ ਕੋਈ ਆਂਵਲਾ ਤੇਲ ਵਰਤੀ ਜਾਂਦਾ, ਕੋਈ ਭ੍ਰਿੰਗਰਾਜ ਤੇਲ, ਕੋਈ ਫਲਾਣਾ ਤੇਲ, ਕੋਈ ਫਲਾਣਾ ਤੇਲ। ਕੋਈ ਇਹ ਨਹੀਂ ਸਮਝਦਾ ਵੀ ਵਾਲ ਝੜਨੇ ਕਿਉਂ ਸ਼ੁਰੂ ਹੋ ਗਏ।
ਠੀਕ ਹੈ।
ਠੀਕ ਹੈ ਜੀ। ਆਪਾਂ ਹੁਣ ਜਦੋਂ ਵੇਖਦੇ ਹਾਂ ਕੁੜੀਆਂ ਦੇ ਵਾਲ ਬਹੁਤ ਲੰਬੇ ਹੁੰਦੇ ਆ, ਸੋਹਣੇ ਹੁੰਦੇ ਆ, ਵਿਆਹ ਹੁੰਦਾ, ਬੱਚੇ ਹੁੰਦੇ ਆ, ਉਸ ਤੋਂ ਬਾਅਦ ਉਹਨਾਂ ਦੇ ਵਾਲ ਛੋਟੇ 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 ਝੜਨੇ ਸ਼ੁਰੂ ਹੋ ਜਾਂਦੇ ਆ। ਉਹ ਪਿੱਟਦੀ ਮਰ ਜਾਂਦੀ ਹੈ, ਮੇਰੇ ਵਾਲ ਜਿਹੜੇ ਆ
ਵੀ ਲੰਬੇ ਨਹੀਂ ਹੋ ਰਹੇ ਤੇ ਝੜ ਰਹੇ ਆ।
ਝੜ ਰਹੇ, ਛੋਟੇ ਹੋ ਗਏ, ਇੰਨੇ ਕੁ ਰਹਿ ਗਏ। ਉਹ ਕਹਿੰਦੀ ਇੰਨੇ ਸੀਗੇ, ਇੰਨੇ ਕੁ ਰਹਿ ਗਏ।
ਕੁਛ ਤਾਂ ਵੈਸੇ ਹੀ ਆਪਣੇ ਆਪ ਹੀ ਸਲੂਨ 'ਚ ਜਾ ਕਟਾ ਦਿੰਦੇ ਆ ਜੀ।
ਚਲੋ ਉਹ ਗੱਲ ਵੱਖਰੀ ਹੈ, ਪਰ ਜਿਨ੍ਹਾਂ
ਰਹਿ ਗਏ ਜੀ ਜ਼ਿਆਦਾਤਰ।
ਫਿਰ ਉਹ ਬੀਬੀਆਂ ਰੋਂਦੀਆਂ ਰਹਿ ਜਾਂਦੀਆਂ, ਵਾਲ ਝੜ ਗਏ, ਛੋਟੇ ਰਹਿ ਗਏ।
ਹਾਂਜੀ।
ਤੇ ਬੰਦੇ ਉਹ ਵਿਚਾਰੇ ਦੁਕਾਨਾਂ ਤੋਂ ਸਮਾਨ ਖਰੀਦਦੇ ਖਰੀਦਦੇ ਰਹਿ ਜਾਂਦੇ ਆ, ਕਦੇ ਆਂਵਲਾ ਤੇਲ ਲਿਆਈ ਜਾਂਦੇ, ਕਦੇ ਕਿਹੜਾ ਲਿਆਈ ਜਾਂਦੇ। ਬੇਸਿਕਲੀ ਗੱਲ ਇਹ ਹੈ ਵੀ ਜਿਹੜੀ ਪਤਲੀ ਰੋਟੀ,
ਠੀਕ ਹੈ ਜੀ।
ਉਹਨੇ ਸਾਨੂੰ ਖਰਾਬ ਕੀਤਾ ਹੁੰਦਾ ਹੈ, ਅਪਸੈਟ ਲਾਈਫ ਸਟਾਈਲ ਨੇ ਖਰਾਬ ਕੀਤਾ ਹੁੰਦਾ ਹੈ। ਜਿਹੜੀ ਬੀਬੀ ਮੋਟੀ ਰੋਟੀ, ਧੁੰਨੀ ਦੇ ਘਿਓ ਤੇ ਨਰੋਈ ਸਿਹਤ ਦੀਆਂ ਸਾਵਧਾਨੀਆਂ ਦਾ ਪਾਲਣ ਕਰੂਗੀ, ਉਹਦੇ ਵਾਲ ਨਹੀਂ ਝੜਦੇ।
ਹਾਂਜੀ।
ਵਾਲ ਝੜਨ ਤੋਂ ਰੋਕਣ ਦਾ ਸਭ ਤੋਂ ਪਹਿਲਾ ਤਰੀਕਾ, ਜ਼ਰੂਰੀ ਤਰੀਕਾ, ਜਿਹਦੇ ਬਗੈਰ ਵਾਲ ਝੜਨੇ ਨਹੀਂ ਰੁਕਣੇ, ਉਹ ਹੈ ਧੁੰਨੀ ਦੇ ਘਿਓ ਤੇ ਦੂਜਾ ਨਰੋਈ ਸਿਹਤ ਦੀਆਂ ਸਾਵਧਾਨੀਆਂ।
ਮੋਟੀ ਰੋਟੀ,
ਉਹ ਐਵੇਂ ਹੁੰਦਾ, ਜਦੋਂ ਬੱਚਾ ਹੋਇਆ ਹੁੰਦਾ ਤੇ ਉਹਦੇ ਤੇ ਜ਼ਿੰਮੇਵਾਰੀਆਂ ਵੱਧ ਜਾਂਦੀਆਂ।
ਹਾਂਜੀ।
ਬੇਟੈਮਾ ਖਾਧਾ, ਰੋਟੀ ਖਾਧੀ, ਨਾਲ ਚਾਹ ਪੀ ਲਈ, ਤੇ ਜਦੋਂ ਆਪਣੀਆਂ ਸਾਵਧਾਨੀਆਂ ਅਡਾਪਟ ਕਰਨ ਲੱਗਣਗੇ ਤਾਂ ਉਹਨਾਂ ਦੇ ਵਾਲ ਕੁਦਰਤੀ ਤੌਰ ਤੇ ਝੜਨੇ ਬੰਦ ਹੋ ਜਾਣਗੇ। ਹੁਣ ਜਿਹੜੇ ਝੜ ਗਏ ਨੇ, ਜਿਹੜੇ ਖਰਾਬ ਹੋ ਗਏ ਨੇ ਜਾਂ ਝੜ ਰਹੇ ਨੇ, ਉਹਨਾਂ ਨੂੰ ਰੋਕਣ ਵਾਸਤੇ ਆਪਾਂ ਦਿੰਦੇ ਹਾਂ ਅਲਸੀ ਜੈਲ।
ਠੀਕ ਹੈ ਜੀ।
ਅਲਸੀ ਜੈਲ ਹੈ, ਬਹੁਤ ਗਾੜ੍ਹਾ ਹੈ। ਇਹਨੂੰ ਆਪਾਂ ਜਦੋਂ ਖਤਮ ਜੇ ਕਰਾਂਗੇ, ਡੋਲ੍ਹ ਕੇ ਵਿਖਾਵਾਂਗੇ। ਇਹ ਅਲਸੀ ਹੈ।
ਠੀਕ ਹੈ ਜੀ।
ਇਹ ਕਿਸੇ ਟਾਈਮ ਨਾ ਘਰਾਂ 'ਚ ਆਮ ਹੀ ਹੁੰਦੀ ਸੀ।
ਹਾਂਜੀ।
ਪੰਜਾਬੀ ਘਰਾਂ ਦੇ ਵਿੱਚ, ਹਰ ਘਰ ਦੇ ਵਿੱਚ ਪਈ ਹੁੰਦੀ ਸੀ।
ਠੀਕ ਹੈ ਜੀ।
ਸਰਦੀਆਂ 'ਚ ਇਹਦੀਆਂ ਪਿੰਨੀਆਂ ਬਣਾ ਲੈਂਦੇ ਸੀ।
ਹਾਂਜੀ।
ਠੀਕ ਹੈ ਜੀ। ਔਰ ਜਦੋਂ ਕਿਸੇ ਦੇ ਕੋਈ ਫੋੜਾ ਫਿੰਸੀ ਹੋ ਜਾਂਦੀ ਸੀ ਤਾਂ ਇਹਦੀ ਪੁਲਟਸ ਬਣਾ ਕੇ ਲਗਾ ਲੈਂਦੇ ਸੀ।
ਠੀਕ ਹੈ ਜੀ।
ਅਲਸੀ, ਹਲਦੀ ਤੇ ਵਿੱਚ ਉਹਦੇ ਆਟਾ, ਸਰ੍ਹੋਂ ਦਾ ਤੇਲ ਪਾ ਕੇ ਪੁਲਟਸ ਬਣਦੀ ਸੀ, ਮਤਲਬ ਜੋ ਵੀ ਬਣ ਗਿਆ ਉਹਨੂੰ ਪੁਲਟਸ ਕਹਿੰਦੇ ਸੀ। ਉਹ ਫੋੜੇ ਤੇ ਲਗਾ ਲੈਂਦੇ ਸੀ, ਕਚਰੌਲੀਆਂ ਹੋ ਗਈਆਂ, ਕੁਛ ਹੋਰ ਹੋ ਗਿਆ, ਉਹ ਖਤਮ ਹੋ ਜਾਂਦੇ। ਤਾਂ ਇਹ ਇੱਕ ਐਸੈਂਸ਼ੀਅਲ ਆਈਟਮ ਸੀ ਸਾਡੀ ਰਸੋਈ ਦੀ, ਸਾਡੇ ਘਰ ਪਈ ਹੁੰਦੀ ਸੀ। ਸਰਦੀਆਂ ਆਉਣੀਆਂ, ਇਹਦੀ ਪਿੰਨੀਆਂ ਬਣਾ ਲੈਣੀਆਂ।
ਹਾਂਜੀ।
ਤੇ ਅੰਗਰੇਜ਼ੀ 'ਚ ਇਹਨੂੰ ਕਹਿੰਦੇ ਆ flex seed.
Flex seed ਜੀ।
ਤੇ ਉਹ ਜਦੋਂ ਸਾਡੀ ਰਸੋਈ 'ਚੋਂ ਗੁੰਮ ਗਈ ਤਾਂ ਥੋੜ੍ਹੀ ਦੇਰ ਬਾਅਦ ਉਹ ਬਾਜ਼ਾਰ ਲੈ ਆਇਆ ਫੁੱਲਤਰੂ, flex seed, flex seed, flex seed ਖਾਓ ਜੀ, ਲੇਡੀਜ਼ ਵਾਸਤੇ ਜ਼ਰੂਰੀ ਹੈ।
flex seed ਬਹੁਤ ਮਸ਼ਹੂਰ ਹੈ ਜੀ।
ਅਲਸੀ ਘੱਟ ਮਸ਼ਹੂਰ ਹੈ।
ਅਲਸੀ ਦਾ ਸਰ ਪਤਾ ਹੀ ਨਹੀਂ ਹੈ ਜੀ।
ਅਲਸੀ ਪਤਾ ਹੀ ਨਹੀਂ, ਅਲਸੀ ਚੰਗੀ ਨਹੀਂ ਲੱਗਦੀ। flex seed ਸੋਹਣੇ ਲੱਗਦੇ ਆ।
flex seed ਸਰ ਵਰਡ ਹੀ ਬਹੁਤ ਵਧੀਆ ਹੈ।
ਵਰਡ ਵਧੀਆ। ਇਹ ਇੱਕ ਚਮਚਾ flex seed ਲਓ ਜੀ, ਹੈ ਨਾ? ਅਲਸੀ ਨਾ ਕਹੀਏ, ਅਲਸੀ ਕਿਹਾ ਸ਼ਾਇਦ ਲੋਕੀ ਨਾ ਲਿਆਉਣ। ਆਪੋ ਕਿਤਾਬ 'ਚ ਲਿਖਿਆ ਵੀ ਹੈ ਵੀ ਅਲਸੀ ਕਿਹਾ ਸ਼ਾਇਦ ਹਰ ਦਾਣੇ 'ਚੋਂ ਐਨਾਕੋਂਡਾ ਨਿਕਲਣ ਲੱਗ ਜੇ।
ਹਾਂਜੀ, flex seed ਦਾ ਥੋੜਾ ਹਾਂਜੀ।
flex seed impression ਪੈਂਦਾ। ਸਾਨੂੰ ਇਹ ਲੱਗਦਾ ਵੀ ਹਾਂ ਕੁਝ ਹੈ।
ਬਿਲਕੁਲ ਜੀ।
ਤਾਂ ਇਹ ਜਿਹੜੀ ਅਲਸੀ ਹੈ, ਇਹ ਤੁਸੀਂ ਲਿਆਓ।
ਠੀਕ ਹੈ ਜੀ।
ਇੱਕ ਚਮਚਾ ਅਲਸੀ ਇੱਕ ਗਲਾਸ ਪਾਣੀ 'ਚ ਪਾ ਕੇ ਉਬਾਲੋ।
ਠੀਕ ਹੈ ਜੀ।
ਜਦੋਂ ਇਹ ਉਬਲ ਕੇ ਅੱਧੀ ਰਹਿ ਜੂਗੀ ਤਾਂ ਇਹਦੇ 'ਚ ਜੈਲ ਜਿਹਾ ਬਣ ਜਾਏਗਾ।
ਠੀਕ ਹੈ ਜੀ।
ਸਟੀਲ ਦੀ ਛਾਨਣੀ ਨਾਲ ਇਹਨੂੰ ਛਾਣ ਲਓ।
ਠੀਕ ਹੈ ਜੀ।
ਪਲਾਸਟਿਕ ਦੀ ਛਾਨਣੀ ਨਾਲ ਨਹੀਂ ਛਾਨਣਾ।
ਹਾਂਜੀ।
ਸਟੀਲ ਦੀ ਛਾਨਣੀ ਨਾਲ ਛਾਨਣਾ ਹੈ, ਕਿਉਂਕਿ ਇਹ ਗਰਮ ਡੈਂਸ ਲਿਕੁਇਡ ਹੈ, ਇਹ ਤੁਹਾਡੀ ਪਲਾਸਟਿਕ ਦੀ ਛਾਨਣੀ ਨੂੰ ਖਰਾਬ ਕਰ ਦੇ।
ਠੀਕ ਹੈ ਜੀ।
ਇਹਨੂੰ ਛਾਣ ਕੇ ਰੱਖ ਦਿਓ। ਜਦੋਂ ਇਹ ਕੋਸਾ ਜਿਹਾ ਰਹਿ ਜੇ, ਇਹਦੇ 'ਚ ਇੱਕ ਚਮਚਾ ਸ਼ੁੱਧ ਨਾਰੀਅਲ ਦਾ ਤੇਲ।
ਠੀਕ ਹੈ ਜੀ।
ਉਹ ਬਾਜ਼ਾਰ ਵਾਲੇ ਜਿਹੜੇ ਆਉਂਦੇ ਨੇ ਨਾ, ਇਹ ਨਹੀਂ ਲੈਣੇ, ਡੱਬੇ ਬੰਦ ਆਉਂਦੇ ਨਾ, ਇਹ ਨਹੀਂ ਲੈਣੇ, ਆਪ ਕਢਾਓ।
ਜਾਂ ਫਿਰ ਆਪਣਾ ਜਿਹੜਾ ਨਰੋਈ
ਜਿਹੜੇ ਸਾਡੇ ਨਰੋਈ, ਹਾਂ, ਉਹਨਾਂ ਦੇ ਟੀਮ ਮੈਂਬਰਾਂ ਤੋਂ ਲੈ ਲਓ।
ਮੰਗਵਾ ਲਓ ਜੀ।
ਹਾਂ, ਉਹਨਾਂ ਤੋਂ ਮੰਗਵਾ ਲਓ, ਨੰਬਰ ਤੁਹਾਡੇ ਕੋਲ ਹੁੰਦਾ ਹੀ ਹੈ।
ਠੀਕ ਹੈ ਜੀ।
ਆਪਾਂ ਇੱਕ ਬੋਲ ਵੀ ਦਿੰਦੇ ਹਾਂ, 9915439627। ਜੇ ਤੁਹਾਨੂੰ ਕੋਈ ਵੀ ਗਰੁੱਪ ਜੁਆਇਨ ਕਰਨਾ ਹੈ, ਕੁਝ ਹੋਰ ਕਰਨਾ ਹੈ, ਤਾਂ ਤੁਸੀਂ ਉੱਥੇ ਸੰਪਰਕ ਕਰ ਲਓ। ਇਹ ਹਰਪ੍ਰੀਤ ਜੀ ਦਾ ਨੰਬਰ ਹੈ, ਉਹ ਬੰਦਾ ਇਹੀ ਕੰਮ ਦੇ ਉੱਤੇ ਹੈ। ਬਾਕੀ ਸਾਰੇ ਅਸੀਂ ਆਪਦੇ ਆਪਦੇ ਕੰਮ ਕਰਦੇ ਹਾਂ।
ਠੀਕ ਹੈ ਜੀ।
ਉਹ ਬੰਦਾ ਇਕੱਲੇ ਨਰੋਈ ਸਿਹਤ ਦੇ ਕੰਮ ਦੇ ਉੱਤੇ ਹੈ। 9915439627, ਇਹ ਨੰਬਰ ਲਿਖ ਲਓ। ਕੋਈ ਗੱਲਬਾਤ ਹੋਵੇ, ਕੋਈ ਰਿਕੁਆਇਰਮੈਂਟ ਹੋਵੇ, ਤੁਸੀਂ ਇਹਨਾਂ ਤੋਂ ਕੁਐਰੀ ਲੈ ਸਕਦੇ ਹੋ।
ਠੀਕ ਹੈ ਜੀ।
ਸਿਹਤ ਬਾਰੇ ਨਹੀਂ ਦੱਸ ਪਾਣਗੇ, ਸਮਾਨ ਬਾਰੇ ਜ਼ਰੂਰ ਦੱਸ ਪਾਣਗੇ।
ਸਮਾਨ ਬਾਰੇ ਦੱਸਣਗੇ ਜੀ।
ਤਾਂ ਉਹਦੇ 'ਚ ਆਪਾਂ ਇੱਕ ਚਮਚਾ ਨਾਰੀਅਲ ਤੇਲ ਸ਼ੁੱਧ ਐਡ ਕਰ ਲਿਆ।
ਜਿੱਦਾਂ ਇਹਦੇ 'ਚ ਕੀਤਾ ਹੋਇਆ ਜੀ?
ਹਾਂ, ਇਹਦੇ 'ਚ ਕੀਤਾ ਹੋਇਆ। ਇਹ ਹੁਣ ਠੰਡ ਹੈ ਤਾਂ ਕਰਕੇ ਉਹ ਵੱਖਰਾ ਜਿਹਾ ਨਜ਼ਰ ਆਉਣ ਲੱਗ ਗਿਆ।
ਹਾਂਜੀ।
ਠੰਡਾ ਹੋ ਗਿਆ। ਤੇ ਇਹਨੂੰ ਸਿਰ ਤੇ ਲਗਾ ਲਓ 2 ਘੰਟੇ ਲਈ।
ਠੀਕ ਹੈ ਜੀ।
ਇਹਨਾਂ ਦਿਨਾਂ 'ਚ ਨਾ ਲਗਾਉਣਾ, ਜਿਹੜੇ ਆ ਆਪਾਂ ਅੱਜ ਹੈਗੇ ਹਾਂ 31 ਦਸੰਬਰ 'ਚ।
ਹਾਂਜੀ।
1 ਜਨਵਰੀ ਤੋਂ ਲੈ ਕੇ ਤੇ 28 29 ਜਨਵਰੀ ਤੱਕ ਜਿਹੜੇ ਠੰਡ ਦੇ ਦਿਨ ਰਹਿਣੇ ਨੇ, ਇਹਨਾਂ ਦਿਨਾਂ 'ਚ ਨਾ ਲਗਾਉਣਾ, ਬਾਕੀ ਦਿਨ ਜਦੋਂ ਮਰਜ਼ੀ ਲਗਾਓ।
ਠੀਕ ਹੈ ਜੀ।
ਇਹਨੂੰ ਲਗਾ ਲਓ 2 ਘੰਟੇ ਲਈ। ਉਸ ਤੋਂ ਬਾਅਦ 2 ਘੰਟੇ ਬਾਅਦ ਆਪਦਾ ਸਾਫ਼ ਸਿਰ ਹੈ ਜਿਹੜਾ ਸਾਫ਼ ਕਰ ਲਓ। ਸ਼ੈਂਪੂ ਲਾਉਣਾ, ਸ਼ੈਂਪੂ ਲਾ ਲਓ। ਜੇ ਤੁਸੀਂ ਮੁਲਤਾਨੀ ਮਿੱਟੀ ਨਾਲ ਸਾਫ਼ ਕਰਨਾ ਚਾਹੋ, ਮੁਲਤਾਨੀ ਮਿੱਟੀ।
ਠੀਕ ਹੈ ਜੀ।
ਤੇ ਵਾਲ ਤੁਹਾਡੇ ਹੋ ਜਾਣਗੇ ਐਨ ਮੁਲਾਇਮ, ਰੇਸ਼ਮੀ, ਮੱਖਣ ਵਰਗੇ।
ਠੀਕ ਹੈ, ਲੰਬੇ ਵੀ ਹੋ ਜਾਣਗੇ ਜੀ।
ਹਾਂ, ਝੜਨੇ ਪਹਿਲੇ ਦਿਨ ਤੋਂ ਬੰਦ ਹੋ ਜਾਣਗੇ।
ਠੀਕ ਹੈ ਜੀ।
ਜਿਹੜਾ ਟੈਕਸਚਰ ਹੈ ਉਹ ਪਹਿਲੇ ਦਿਨ ਤੋਂ ਬਦਲ ਜਾਏਗਾ।
ਠੀਕ ਹੈ ਜੀ।
ਵਾਲਾਂ ਦਾ ਟੈਕਸਚਰ, ਜਿਹਨੂੰ ਆਪਾਂ ਕਹਿੰਦੇ ਹਾਂ ਖੁਰਦਰਾਪਨ, ਉਹ ਖਤਮ ਹੋ ਜਾਏਗਾ।
ਹਾਂਜੀ।
ਜਦੋਂ ਆਪਾਂ ਅਬੋਹਰ ਕੈਂਪ ਲਾਇਆ ਸੀ, ਤੇ ਮੇਰੇ ਇੱਕ ਮਿੱਤਰ ਨੇ ਜਗਦੀਪ ਸਿੰਘ ਜੀ, ਦੋਦੇ ਵਾਲਾ ਪਿੰਡ ਤੋਂ, ਬੜਾ ਪੁਰਾਣੀ ਸਾਂਝ ਆ ਸਾਡੀ 2006-7 ਦੀ।
ਅੱਛਾ ਜੀ। ਹਾਂਜੀ।
ਸਾਡੇ ਮਹਿਕਮੇ ਦੇ ਮੁਲਾਜ਼ਮ ਨੇ, ਤਾਂ ਉਹ ਲੈ ਗਏ ਮੇਰੇ ਕੋਲੋਂ, ਤੇ ਕੁਦਰਤੀ ਬੇਟੀ ਆਈ ਹੋਈ ਸੀ, ਉਹ ਸਾਡੇ ਹੱਥਾਂ 'ਚ ਹੀ ਪਲੀ ਹੈ ਤੇ ਹੁਣ ਉਹ ਕਰਦੀ ਹੈ ਆਪਣੇ ਆ ਨਰਸਿੰਗ BSc।
ਠੀਕ ਹੈ ਜੀ।
ਤੇ ਉਹਨੇ ਲਗਾਇਆ ਤੇ ਉਹ ਵਾਲ ਉਹਦੇ ਬਹੁਤ ਸੋਹਣੇ ਹੋ ਗਏ ਪਹਿਲੀ ਵਾਰੀ 'ਚ ਹੀ। ਤਾਂ ਉਹਨੇ ਫਿਰ ਘਰੇ ਕਿਹਾ, ਕਹਿੰਦੇ ਜੀ ਮੈਨੂੰ ਤਾਂ ਇਹ ਬਣਾਉਣਾ ਸਿਖਾਓ। ਮੈਨੂੰ ਆਇਆ ਜਗਦੀਪ ਦਾ ਫੋਨ ਹੱਸਦਾ ਹੋਇਆ, ਕਹਿੰਦਾ ਜੀ ਉਹ ਤਰੀਕਾ ਦੱਸੋ ਬਣਾਉਣਾ ਕਿਵੇਂ ਹੈ। ਤਰੀਕਾ ਮੈਂ ਦੱਸਿਆ ਹੋਇਆ, YouTube ਤੇ ਵੀ ਦੱਸਿਆ ਹੋਇਆ, ਜਗ੍ਹਾ ਜਗ੍ਹਾ ਤੇ ਦੱਸਿਆ ਹੋਇਆ।
ਹਾਂਜੀ।
ਉਹਨੇ ਫਿਰ ਮਤਲਬ ਬੱਚਾ ਜਦੋਂ ਘਰ ਆਉਂਦਾ ਆਪਦੇ ਹੋਸਟਲ ਤੋਂ, ਸਾਡੀ ਉਹ ਬੇਟੀ ਹੈ, ਉਹ ਕੀ ਕਰਦੇ ਆ, 5 ਲੀਟਰ ਦੀ ਕੈਨੀ ਭਰ ਦਿੰਦੇ ਉਹਨੂੰ।
ਬਣਾ ਕੇ, ਜੈਲ ਬਣਾ ਕੇ ਜੀ।
ਤੇ ਸਾਰੇ ਹੋਸਟਲ ਦੀਆਂ ਕੁੜੀਆਂ ਉਡੀਕਦੀਆਂ ਵੀ ਇਹ ਆਊਗੀ ਤੇ ਅਸੀਂ ਸਿਰ ਤੇ ਲਾਵਾਂਗੇ।
ਠੀਕ ਹੈ ਜੀ।
ਤੇ ਜਿਹੜੀ ਬੀਬੀ ਇਹਨੂੰ ਲਗਾਤਾਰ, ਜਿਹੜਾ ਬੱਚਾ ਇਹਨੂੰ ਲਗਾਤਾਰ 3 ਮਹੀਨੇ ਲਗਾ ਲੂਗਾ ਹਰ ਐਤਵਾਰ ਨੂੰ, ਉਹਦੇ ਵਾਲ ਲੰਬੇ ਤੇ ਸਟ੍ਰੇਟ ਹੋ ਜਾਣਗੇ।
ਠੀਕ ਹੈ ਜੀ।
ਜਿਹੜੇ ਆਪਾਂ ਵੇਖਦੇ ਹਾਂ ਪਾਰਲਰਾਂ 'ਚ ਲੋਕ ਜਾਂਦੇ ਆ, 10-10, 15-15 ਹਜ਼ਾਰ ਰੁਪਏ ਖਰਚ ਕਰਦੇ ਆ ਵਾਲ ਸਟ੍ਰੇਟ ਕਰਾਉਣ ਦੇ, ਤੇ ਉਹ 3 ਕੁ ਮਹੀਨੇ ਹੀ ਵਾਲ ਸਟ੍ਰੇਟ ਰਹਿੰਦੇ ਆ, ਮੁੜ ਕੇ ਫਿਰ ਉਹ
ਬਿਲਕੁਲ ਜੀ ਸਰ, ਫਿਰ ਉਹ ਕਰਾਉਣੇ ਪੈਂਦੇ ਦੁਬਾਰਾ।
ਉਦੋਂ ਜ਼ਿਆਦਾ ਮਾੜੀ ਹਾਲਤ 'ਚ ਆ ਜਾਂਦੇ। ਤਾਂ ਉਹ ਇਹ ਪਰਮਾਨੈਂਟਲੀ ਹੋਣਗੇ।
ਠੀਕ ਹੈ ਜੀ।
ਪਰ ਇਹ ਹੋਣਗੇ ਕਿਵੇਂ? ਮੋਟੀ ਰੋਟੀ ਧੁੰਨੀ ਦੇ ਘਿਓ, ਨਰੋਈ ਸਿਹਤ ਦੀਆਂ ਸਾਵਧਾਨੀਆਂ ਤੇ ਅਲਸੀ ਜੈਲ ਲਗਾਤਾਰ 3 ਮਹੀਨੇ ਲਾਓ।
ਠੀਕ ਹੈ ਜੀ।
ਠੀਕ ਹੈ ਜੀ। ਇਹ ਕਿਸੇ ਤਰ੍ਹਾਂ ਦੇ ਵੀ ਕੋਈ ਵਾਲ ਝੜ ਰਹੇ ਹੋਣ, ਪਹਿਲੀ ਵਾਰ 'ਚ ਹੀ ਰੋਕ ਦਿੰਦਾ।
ਠੀਕ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਤੇ ਆਪਾਂ ਇਹਨੂੰ ਡੋਲ੍ਹ ਕੇ ਦਿਖਾਈਏ ਜੀ ਵੀ ਕਿੰਨਾ ਕੁ ਗਾੜ੍ਹਾ ਹੈ। ਇੱਥੋਂ ਨਜ਼ਰ ਆ ਜਾਊਗਾ ਕੈਮਰੇ 'ਚ। ਸੰਜੀਵ ਜੀ, ਆ ਰਿਹਾ ਕਿ ਇਹਦੇ 'ਚ ਆਪਣੇ?
ਫਰੇਮ ਤੋਂ ਆਊਟ ਹੋ
ਆਊਟ ਹੋ ਗਿਆ ਜੀ। ਇਹ ਲਓ, ਆ ਵੇਖੋ, ਆ ਗਿਆ। ਹਾਂ, ਇਹ ਜੈਲ ਹੈ ਜਿਹੜਾ, ਦੇਖੋ ਕਿੰਨਾ ਗਾੜ੍ਹਾ ਹੈ। ਇਹ ਹੁਣ ਐਂ ਲੱਗਦਾ ਜਿਵੇਂ ਗੂੰਦ ਪਈ ਹੋਵੇ।
ਬਿਲਕੁਲ ਜੀ।
ਤੇ ਇਹ ਸਿਰ ਤੇ ਜਦੋਂ ਲਗਾਉਂਦੇ ਹਾਂ ਆਪਾਂ ਇਹਨੂੰ, ਤੇ ਕਈਆਂ ਨੂੰ ਇਹ ਵਹਿਮ ਹੁੰਦਾ ਵੀ ਅਲਸੀ ਗਰਮ ਹੈ ਤੇ ਇਹਨੂੰ ਲਾਇਆ ਕਿਧਰੇ ਕੁਝ ਹੋ ਨਾ ਜਾਏਗਾ। ਕੁਝ ਨਹੀਂ ਹੁੰਦਾ।
ਠੀਕ ਹੈ ਜੀ।
ਕੋਈ ਫਿੰਸੀ ਨਹੀਂ ਹੁੰਦੀ, ਕੋਈ ਕੁਝ ਨਹੀਂ ਹੁੰਦਾ। ਤੇ ਇੱਕ ਲੋਕਾਂ ਨੂੰ ਇਹ ਗਲਤਫਹਿਮੀ ਹੋਈ ਪਈ ਹੈ ਵੀ ਇਹਨੂੰ ਲਗਾਉਣ ਨਾਲ ਸਿੱਕਰੀ ਖਤਮ ਹੋ ਜਾਂਦੀ ਹੈ।
ਠੀਕ ਹੈ ਜੀ।
ਇਹਨੂੰ ਲਗਾਉਣ ਨਾਲ ਸਿੱਕਰੀ ਖਤਮ ਹੁੰਦੀ ਹੈ, ਇਹਦੇ 'ਚ ਕੋਈ ਸ਼ੱਕ ਨਹੀਂ, ਪਰ ਪੱਕੇ ਤੌਰ ਤੇ ਨਹੀਂ ਹੁੰਦੀ।
ਠੀਕ ਹੈ ਜੀ।
ਉਹ ਜਦੋਂ ਸਾਡੀ ਸਕਿਨ ਨੂੰ ਤੇਲ ਤੇ ਇਹ ਲੱਗਦੇ ਨੇ ਤਾਂ ਸਕਿਨ ਜਿਹੜੀ ਬ੍ਰੇਕ ਹੋ ਰਹੀ ਹੈ, ਉਹ ਖਤਮ ਹੋ ਜਾਂਦੀ। ਲੋਕ ਕਹਿੰਦੇ ਸਿੱਕਰੀ ਖਤਮ ਕਰਨ ਵਾਸਤੇ ਵਰਤੋ। ਨਾ, ਸਿੱਕਰੀ ਕਿਹਨੇ ਖਤਮ ਕਰਨੀ ਹੈ? ਮੋਟੀ ਰੋਟੀ ਧੁੰਨੀ ਦੇ ਘਿਓ ਤੇ ਨਰੋਈ ਸਿਹਤ ਦੀਆਂ ਸਾਵਧਾਨੀਆਂ ਨੇ। ਉਹ ਜਿਹੜਾ ਬੰਦਾ ਅਲਸੀ ਜੈਲ ਲਗਾਉਂਦਾ, ਉਹ ਐਕਚੁਅਲੀ ਨਰੋਈ ਸਿਹਤ ਦਾ ਪਾਲਣ ਕਰ ਰਿਹਾ ਹੁੰਦਾ।
ਠੀਕ ਹੈ।
ਨਰੋਈ ਸਿਹਤ ਦੇ ਪਾਲਣ ਨਾਲ ਉਹਦੇ ਸਿਰ ਦੀ ਸਿੱਕਰੀ ਖਤਮ ਹੁੰਦੀ ਹੈ। ਜਿਹੜਾ ਕੋਈ ਮਾੜਾ ਮੋਟਾ ਸਕਿਨ ਦਾ ਡਿਫਾਰਮੇਸ਼ਨ ਹੈ, ਜਿੱਥੋਂ ਬ੍ਰੇਕ ਹੋਈ ਹੋਈ ਹੈ, ਉਹ ਇਹਨੂੰ ਲਗਾਉਣ ਨਾਲ ਉੱਡ ਜਾਂਦੀ ਹੈ। ਉਹਨੂੰ ਲੱਗਦਾ, ਲੋ ਜੀ, ਮੇਰੀ ਸਿੱਕਰੀ ਇਹਨੇ ਉਡਾਤੀ। ਨਹੀਂ, ਸਿੱਕਰੀ ਉਡਾਈ ਨਰੋਈ ਸਿਹਤ ਦੀਆਂ ਸਾਵਧਾਨੀਆਂ ਨੇ, ਮੋਟੀ ਰੋਟੀ ਧੁੰਨੀ ਤੇ ਘਿਓ ਨੇ। ਤੇ ਇਹ ਆਪਣਾ ਅਲਸੀ ਜੈਲ ਜੀ। ਤੇ ਲਗਾਓ, ਲੋਕਾਂ ਨੂੰ ਸ਼ੇਅਰ ਕਰੋ, ਸਾਰਿਆਂ ਦੇ ਵਾਲ ਸੋਹਣੇ ਹੋਣ, ਲੰਬੇ ਹੋਣ, ਚਮਕਦਾਰ ਹੋਣ, ਭਾਰੇ ਹੋਣ, ਹਨਾ ਜੀ?
ਬਿਲਕੁਲ ਜੀ।
ਤੇ ਸਟ੍ਰੇਟ ਹੋਣ।
ਇਹਨੂੰ ਮਤਲਬ ਘਰ ਬਣਾ ਕੇ ਆਪਣਾ ਯੂਜ਼ ਕਰੋ, ਠੀਕ ਹੈ ਜੀ। ਬਾਹਰ ਮਾਰਕੀਟ ਵਿੱਚ ਤਾਂ ਇੰਨਾ ਮਹਿੰਗੇ ਮਹਿੰਗੇ ਤੇਲ ਮੰਗਾਉਂਦੇ ਆ ਜੀ।
ਹਾਂ, ਹਾਂ।
ਉਹਨਾਂ ਨਾਲੋਂ ਤਾਂ ਆਪਣਾ ਦੇਸੀ ਤਰੀਕਾ ਯੂਜ਼ ਕਰਕੇ ਦੇਖਣਾ ਚਾਹੀਦਾ ਜੀ।
ਹਾਂ, ਨਹੀਂ, ਇਹ ਤਰੀਕਾ ਨਹੀਂਗਾ, ਇਹ ਇੱਕ ਮੈਥਡ ਹੈ ਇਹਦਾ ਜਿਹੜਾ ਮਤਲਬ ਦੇਸੀ ਨਹੀਂਗਾ ਹੈ। ਇਹ ਇੱਕ ਮਤਲਬ ਇਨਵੈਂਸ਼ਨ ਹੀ ਹੈ ਇੱਕ ਤਰ੍ਹਾਂ ਦੀ ਵੀ ਇਹਦਾ ਜਿਹੜਾ ਯੂਟਿਲਾਈਜੇਸ਼ਨ ਹੈ, ਪੁਲਟਸ ਬਣਾਉਣ ਤੋਂ ਤੇ ਖਾਣ ਤੋਂ ਇਲਾਵਾ ਬਾਹਰ ਨਿਕਲ ਕੇ ਅਸੀਂ ਇੱਕ ਨਵਾਂ ਪ੍ਰੋਡਕਟ ਬਣਾ ਲਿਆ।
ਠੀਕ ਹੈ ਜੀ।
ਜੇ ਇਹਨੂੰ ਬਾਜ਼ਾਰ ਵੇਚਣਾ ਸ਼ੁਰੂ ਕਰੀਏ ਤਾਂ ਬੜਾ ਵਿਕ ਜਾਏਗਾ, ਲੋਕ ਲੈ ਵੀ ਲੈਣਗੇ, ਪਰ ਅਸੀਂ ਤੁਹਾਨੂੰ ਬਣਾਉਣਾ ਸਿਖਾ ਰਹੇ ਹਾਂ।
ਠੀਕ ਹੈ ਜੀ।
ਕਿਉਂਕਿ ਤੁਸੀਂ ਇਹਨੂੰ ਲਗਾਓ, ਇਹਦਾ ਨਰੋਈ ਸਿਹਤ ਦਾ ਜਿਹੜਾ ਮੋਟਿਵ ਹੈ, ਇਹ ਪੈਸਾ ਕਮਾਉਣਾ ਨਹੀਂ ਹੈਗਾ। ਇਹ ਪੰਜਾਬ ਨੂੰ ਬਿਮਾਰੀ ਰਹਿਤ ਕਰਨਾ ਹੈ, ਉਹਨਾਂ ਨੂੰ ਖੁਸ਼ੀਆਂ ਦੇਣਾ ਹੈ। ਇਹ ਨਰੋਈ ਸਿਹਤ ਦਾ ਮੋਟਿਵ ਹੈ, ਤਾਂ ਆਪਾਂ ਇਹਨੂੰ ਐਵੇਂ, ਨਹੀਂ ਤਾਂ ਅੱਜ ਦੀ ਤਰੀਕ 'ਚ ਕੌਣ ਦੱਸਦਾ ਹੈ?
ਨਹੀਂ, ਨਹੀਂ, ਕੋਈ ਨਹੀਂ ਦੱਸਦਾ ਫ੍ਰੀ ਚ ਤਾਂ ਵੈਸੇ ਨਹੀਂ ਕੋਈ ਦੱਸਦਾ। ਐਡਾਂ ਦੇਖੋ ਜੀ, ਸਾਰੇ ਪੇਡ ਹੀ ਚੱਲਦਾ ਜੀ।
ਹਾਂਜੀ ਹਾਂਜੀ, ਤੇ ਆਪਾਂ ਸਾਰਾ ਕੁਝ ਠੀਕ ਕਰ ਰਹੇ ਹਾਂ। ਸਿਰਫ ਇਹੀ ਬੇਨਤੀ ਹੈ ਵੀ ਅੱਗੇ ਸ਼ੇਅਰ ਕਰੋ। ਜਿਹੜੇ ਅਸੀਂ ਸੜਕਾਂ ਤੇ ਕੈਂਪ ਲਗਾਉਂਦੇ ਆ, ਤਿੰਨ ਤਿੰਨ ਚਾਰ ਚਾਰ ਦਿਨ ਘਰੋਂ ਬਾਹਰ ਰਹਿੰਦੇ ਆ, ਪੈਸਾ ਖਰਚ ਹੁੰਦਾ ਹੈ ਔਰ ਪੈਸਾ ਲੱਖਾਂ 'ਚ ਖਰਚ ਹੁੰਦਾ, ਤਾਂ ਉਹ ਸਾਡਾ ਬੰਦ ਹੋਵੇ। ਤੇ ਤੁਸੀਂ ਜੇ ਇਹਨੂੰ ਸ਼ੇਅਰ ਕਰਦੇ ਰਹੋਗੇ ਸਾਡੀਆਂ ਵੀਡੀਓਜ਼ ਨੂੰ, ਤਾਂ ਮੈਨੂੰ ਸੜਕਾਂ ਤੇ ਨਹੀਂ ਖੜਨਾ ਪਏਗਾ, ਮੇਰੇ ਸਾਥੀਆਂ ਨੂੰ ਸੜਕਾਂ ਤੇ ਨਹੀਂ ਖੜਨਾ ਪਏਗਾ।
ਬਿਲਕੁਲ ਸਰ।
ਇਹ ਆਪਦੇ ਜੇਬ ਦੇ ਵਿੱਚੋਂ ਫੰਡ ਦਿੰਦੇ ਆ। ਬਥੇਰੇ ਅਜਿਹੇ ਮਿੱਤਰ ਆ ਜਿਹੜੇ ਸਾਡੇ ਨਰੋਈ ਸਿਹਤ ਦੇ ਮੈਂਬਰ ਨੇ, ਜਿਹੜੇ ਆਪਦੀ ਜੇਬ ਚੋਂ ਪੈਸੇ ਪਾਉਂਦੇ ਆ ਤੇ ਉਹਦੇ ਨਾਲ ਅਸੀਂ ਇਹ ਕੈਂਪ ਲਗਾਉਂਦੇ ਆ। ਤੇ ਇਹ ਸਾਡੇ ਖਰਚੇ ਬੰਦ ਕਰਾਓ, ਨਹੀਂ ਤਾਂ ਫਿਰ ਪੇਡ ਚੱਲੂਗਾ। ਕਿਸੇ ਨਾ ਕਿਸੇ ਦਿਨ ਤਾਂ ਫਿਰ ਲੋਕਾਂ ਨੂੰ ਪੈਸੇ ਕਿਤੇ ਨਾ ਕਿਤੇ ਤਾਂ ਲਗਾਣੇ ਹੀ ਪੈਣਗੇ। ਤੇ ਜੇ ਸ਼ੇਅਰ ਕरें ਕੰਮ ਚੱਲ ਜੇ, ਲੋਕਾਂ ਤੱਕ ਗੱਲ ਪਹੁੰਚ ਜੇ, ਤਾਂ ਇਸ ਤੋਂ ਵਧੀਆ ਕੀ ਗੱਲ ਹੈ।
ਬਿਲਕੁਲ ਸਰ।
ਠੀਕ ਹੈ ਜੀ, ਤੇ ਨੰਬਰ ਆਪਾਂ ਫਿਰ ਰਿਪੀਟ ਕਰ ਦਿੰਦੇ ਆ। ਜੇ ਤੁਹਾਨੂੰ ਕੋਈ ਲੋੜ ਹੈ ਤਾਂ ਤੁਸੀਂ ਕੋਈ ਇਨਫੋਰਮੇਸ਼ਨ ਲੈਣੀ ਹੈ ਸਮਾਨ ਬਾਰੇ ਜਾਂ ਕਿਸੇ ਹੋਰ ਚੀਜ਼ ਬਾਰੇ, 99154 39627 ਤੇ ਤੁਸੀਂ ਫੋਨ ਕਰ ਲਓ ਜਾਂ ਮੈਸੇਜ ਕਰ ਦਿਓ। ਤੇ WhatsApp group ਜਿਹੜੇ ਆਪਣੇ
ਗਰੁੱਪ ਜੁਆਇਨ ਕਰਨਾ, ਇਸੇ ਜੁਆਇਨ ਕਰਨਾ ਜਾਂ ਹੋਰ ਨੰਬਰ ਹੈ ਜੀ?
ਕਹਿ ਦਿਓ, ਕੋਈ ਗੱਲ ਨਹੀਂ, ਪਰ ਉਹ ਐਕਚੁਅਲੀ ਨੰਬਰ ਹੋਰ ਹੈ ਜਿੱਥੇ ਤੁਸੀਂ ਮਤਲਬ WhatsApp ਗਰੁੱਪਾਂ ਦੀ 500 ਰੁਪਏ ਫੀਸ ਕਰ ਦਿੱਤੀ ਹੋਈ ਹੈ।
ਉਸ ਨੰਬਰ ਨੂੰ ਆਪਾਂ ਸਕਰੀਨ ਤੇ ਡਿਸਪਲੇ ਕਰ ਦਾਂਗੇ ਜੀ।
ਹਾਂ, ਨਹੀਂ, ਮੈਂ ਬੋਲ ਹੀ ਦਿੰਦਾ, ਕੋਈ ਐਡੀ ਗੱਲ ਨਹੀਂ। ਐਕਚੁਅਲੀ WhatsApp group ਹੈ ਜਿਹੜੇ ਹੁਣ ਆਪਾਂ ਇਹ ਪੇਡ ਕਰਨੇ ਪਏ।
ਅੱਛਾ ਜੀ।
ਮੈਂ ਬੜਾ ਕੁਝ ਦੇਖਿਆ ਇਸ ਮਸਲੇ 'ਚ, ਲੋਕ ਜੁਆਇਨ ਕਰ ਲੈਂਦੇ ਆ ਤੇ ਅਮਲ ਨਹੀਂ ਕਰਦੇ ਕਿਉਂਕਿ ਉਹ ਫ੍ਰੀ ਹੈ।
ਫ੍ਰੀ।
ਮੈਂ ਕਿਸੇ ਦਿਨ ਫਿਰ ਇਹ ਗੱਲਾਂ ਸੁਣਾਊਂਗਾ।
ਘੱਟ ਹੀ ਉਹ ਕਰਦੇ ਆ।
ਘੱਟ ਹੀ। ਤੇ ਜਿਹੜਾ ਜੇ ਤੁਸੀਂ WhatsApp group join ਕਰਨਾ ਹੈ ਤਾਂ 9518400752, ਇਹ ਸਾਡੇ ਨਰੋਈ ਸਿਹਤ ਦੇ ਕੈਸ਼ੀਅਰ ਸਾਹਿਬ ਨੇ ਪਲਵਿੰਦਰ ਸਿੰਘ ਜੀ ਰੋਪੜ ਤੋਂ। ਇਹਨਾਂ ਨੂੰ ਮੈਸੇਜ ਕਰੋ, ਇਹਨਾਂ ਦੇ ਇਸੇ ਨੰਬਰ ਦੇ ਉੱਪਰ ਪੇਟੀਐਮ ਕਰੋ 500 ਰੁਪਇਆ ਤੇ ਤੁਸੀਂ ਗਰੁੱਪ ਜੁਆਇਨ ਕਰ ਸਕਦੇ ਹੋ। ਠੀਕ ਹੈ ਜੀ, ਤੇ ਲਈਏ ਇਜਾਜ਼ਤ ਜੀ ਆਪਾਂ ਇਹਨਾਂ ਤੋਂ।
ਠੀਕ ਹੈ ਸਰ।
ਠੀਕ ਹੈ ਜੀ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ।